ਅਕਾਲੀ ਦਲ ਉਹ ਪਾਰਟੀ ਆ, ਉਹਨਾਂ ਨੇ ਆਪਣੇ ਹਰ ਵਰਕਰ ਨੂੰ ਰਜਾ ਦਿੱਤਾ। ਜੇ ਉਹ ਇਹ ਉਹਨਾਂ ਦਾ ਸਖਾ ਨਹੀਂ ਨਾ ਹੋਇਆ ਬੰਦਾ, ਉਹ ਕਿਸੇ ਪਾਰਟੀ ਦਾ ਨਹੀਂ ਸਖਾ ਹੋ ਸਕਦਾ। ਵੀ ਅਸੀਂ ਕੋਈ ਵੀ ਪਰਚਾ ਸਾਡੇ ਤੇ ਨਸ਼ੇ ਦਾ ਦਿਖਾ ਤੇ ਤੇ ਜੋ ਕਹੋ ਅਸੀਂ ਸਜ਼ਾ ਦੇ ਜਾਬਤੇ ਹਾਂ। ਪਰ ਮੈਂ ਇੱਕ ਆਪਣੇ ਵੀਰ ਚੰਨੀ ਨੂੰ, ਚੁੰਮੀ ਨੂੰ ਇਹ ਕਹਿਣਾ ਚਾਹੁੰਦਾ ਵੀ ਮੇਰਾ ਵੀਰ, ਇੱਕ ਤੇਰੇ ਅੱਗੇ ਹੱਥ ਜੋੜ ਕੇ ਬੇਨਤੀ ਆ, ਜਦ ਤੱਕ ਕਿਸੇ ਚੀਜ਼ ਦੀ ਅਸੀਂ ਤਹਿ ਤੱਕ ਨਾ ਜਾਈਏ, ਉਦੋਂ ਤੱਕ ਕਿਸੇ ਤੇ ਇਲਜ਼ਾਮ ਨਹੀਂ ਲਾਈਦੇ। ਸਾਡੇ ਕੋਲ ਵੀ ਚੰਨੀ ਸਾਹਿਬ ਦਾ ਬਹੁਤ ਕੁਛ ਆ, ਪਰ ਅਸੀਂ ਇੱਦਾਂ ਦਾ ਕੋਈ ਇੱਦਾਂ ਦੀ ਘਿਨਾਉਣੀ ਹਰਕਤ ਨਹੀਂ ਕਰਨੀ।
ਹੋਰਾਂ ਵੱਲੋਂ ਬੌਬੀ ਵਰਮਾ ਅਤੇ ਅ, ਹੋਰ ਲੋਕਾਂ ਦੇ ਉੱਪਰ ਕਈ ਇਲਜ਼ਾਮ ਲਗਾਏ ਨੇ। ਉਹਨਾਂ ਨੇ ਕਿਹਾ ਕਿ ਇਹ ਅ, ਚਰਨਜੀਤ ਸਿੰਘ ਚੰਨੀ ਹੋਰਾਂ ਦੇ ਉੱਪਰ ਜੋ ਸਟੇਜ ਸ਼ੇਅਰ ਕਰ ਰਹੇ ਨੇ, ਇਹ ਨਸ਼ਾ ਤਸਕਰ ਨੇ। ਅ, ਬੌਬੀ ਵਰਮਾ ਅਤੇ ਹੋਰ ਵੀ ਲੋਕ ਨੇ, ਗੱਲਬਾਤ ਅਸੀਂ ਕਰ ਲੈਂਦੇ ਹਾਂ। ਸਿੱਧਾ ਸਿੱਧਾ ਇਲਜ਼ਾਮ ਲਗਾ ਰਹੇ ਨੇ ਤੁਹਾਡੇ ਉੱਤੇ, ਕਹਿੰਦੇ ਕਿ ਬਈ ਚਰਨਜੀਤ ਸਿੰਘ ਚੰਨੀ ਦੇ ਨਾਲ ਸਟੇਜ ਸ਼ੇਅਰ ਕਰਨ ਵਾਲੇ ਨਸ਼ਾ ਤਸਕਰ ਨੇ।
ਭਾਜੀ, ਪਹਿਲੀ ਗੱਲ ਤਾਂ ਮੈਂ ਇਹ ਕਰਨਾ, ਜਿਹੜੇ ਚੰਨੀ ਸਾਹਿਬ ਅਕਾਲੀ ਦਲ ਛੱਡ ਕੇ ਆਏ ਨਾ, ਅਕਾਲੀ ਦਲ ਉਹ ਪਾਰਟੀ ਆ, ਉਹਨਾਂ ਨੇ ਆਪਣੇ ਹਰ ਵਰਕਰ ਨੂੰ ਰਜਾ ਦਿੱਤਾ। ਜੇ ਉਹ ਇਹ ਉਹਨਾਂ ਦਾ ਸਖਾ ਨਹੀਂ ਨਾ ਹੋਇਆ ਬੰਦਾ, ਉਹ ਕਿਸੇ ਪਾਰਟੀ ਦਾ ਨਹੀਂ ਸਖਾ ਹੋ ਸਕਦਾ। ਮੈਂ ਆਮ ਆਦਮੀ ਪਾਰਟੀ ਅੱਗੇ ਹੱਥ ਜੋੜਦਾ, ਇੱਦਾਂ ਦੇ ਬੰਦੇ ਤੇ ਵਿਸ਼ਵਾਸ ਨਾ ਕਰੋ। ਇਹਦੀਆਂ ਗਲਤੀਆਂ ਕੀਤੀਆਂ ਮੇਰੇ ਵੀਰਾਂ ਨੂੰ ਭੁਗਤਣੀਆਂ ਪੈਣਗੀਆਂ, ਇਸ ਕਰਕੇ ਇਸ ਬੰਦੇ ਤੇ ਨਾ ਬਹੁਤਾ ਵਿਸ਼ਵਾਸ ਕਰੋ। ਤੇ ਬਾਕੀ ਜਿਹੜੇ ਇਹਨਾਂ ਨੇ ਇਲਜ਼ਾਮ ਲਾਏ ਆ ਮੇਰਾ ਵੀਰ, ਉਹ ਅਸੀਂ ਦੱਸਤਾ ਵਾ ਉੱਪਰ ਤੁਹਾਡੀ ਸਾਰੀ ਪ੍ਰੈਸ ਨੂੰ ਵੀ ਅਸੀਂ ਕੋਈ ਵੀ ਪਰਚਾ ਸਾਡੇ ਤੇ ਨਸ਼ੇ ਦਾ ਦਿਖਾ ਤੇ ਤੇ ਜੋ ਕਹੋ ਅਸੀਂ ਸਜ਼ਾ ਦੇ ਜਾਬਤੇ ਹਾਂ, ਜੋ ਕਾਨੂੰਨੀ ਕਾਰਵਾਈ ਬਣਦੀ ਸਾਡੇ ਤੇ ਕਰ ਦਿੱਤੀ ਜਾਵੇ। ਪਰ ਮੈਂ ਇੱਕ ਆਪਣੇ ਵੀਰ ਚੰਨੀ ਨੂੰ, ਚੁੰਮੀ ਨੂੰ ਇਹ ਕਹਿਣਾ ਚਾਹੁੰਦਾ ਵੀ ਮੇਰਾ ਵੀਰ, ਇੱਕ ਤੇਰੇ ਅੱਗੇ ਹੱਥ ਜੋੜ ਕੇ ਬੇਨਤੀ ਆ, ਜਦ ਤੱਕ ਕਿਸੇ ਚੀਜ਼ ਦੀ ਅਸੀਂ ਤਹਿ ਤੱਕ ਨਾ ਜਾਈਏ, ਉਸ ਤੱਕ ਉਦੋਂ ਤੱਕ ਕਿਸੇ ਤੇ ਇਲਜ਼ਾਮ ਨਹੀਂ ਲਾਈਦੇ।
ਉਹ ਕਹਿੰਦੇ ਪਏ ਨੇ ਬਈ ਜੋ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਨਾਲ ਸਟੇਜ ਸਾਂਝੀ ਕਰ ਰਹੇ ਨੇ, ਉਹਨਾਂ ਨੂੰ ਲੱਗਦਾ ਹੈ ਇਹ ਉਹ ਬੰਦੇ ਨੇ ਜਿਨ੍ਹਾਂ ਜਿਸ ਕਾਂਗਰਸੀ ਲੀਡਰ ਦੀ ਚੜ੍ਹਾਈ ਹੋ ਰਹੀ ਹੁੰਦੀ ਹੈ, ਉਸ ਦੇ ਨਾਲ ਚੱਲ ਜਾਂਦੇ ਨੇ ਤੇ ਆਪਣੇ ਨਸ਼ੇ ਦਾ ਵਪਾਰ ਜਿਹੜਾ ਹੈ ਵਧਾਉਂਦੇ ਨੇ।
ਭਾਜੀ, ਕਹਿਣ ਨੂੰ ਇਹਨਾਂ ਦੇ ਕਹਿਣ ਨਾਲ ਥੋੜ੍ਹੀ ਕੁਛ ਹੋ ਜਾਂਦਾ ਵਾ। ਗਲੀ ਦੇ ਵਿੱਚ ਤੁਸੀਂ ਕਿਸੇ ਗਲੀ ਮੁਹੱਲੇ 'ਚ ਜਾਂਦੇ ਨਾ, ਇੱਕ ਦੋ, ਹੁਣ ਮੈਂ ਕਹਿਣਾ ਨਹੀਂ ਚਾਹੁੰਦਾ, ਕੁੱਤੇ ਬੈਠੇ ਹੁੰਦੇ ਆ, ਉਹ ਚੰਗੇ ਬੰਦੇ ਨੂੰ ਵੀ ਭੌਂਕਦੇ ਆ, ਮਾੜੇ ਨੂੰ ਵੀ ਭੌਂਕਦੇ ਆ, ਉਹਨਾਂ ਦਾ ਕੰਮ ਹੀ ਹੁੰਦਾ ਭੌਂਕਣਾ। ਇਸ ਕਰਕੇ ਮੇਰਾ ਵੀਰ, ਇਹਨਾਂ ਚੀਜ਼ਾਂ ਪਿੱਛੇ ਨਾ ਜਾਓ, ਇਹ ਸਭ ਇੱਕ ਪੋਲੀਟੀਕਲ ਮੁੱਦੇ ਆ। ਮੈਂ ਸਾਰੀਆਂ ਪਾਰਟੀਆਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, ਅਸੀਂ ਸਾਰੇ ਜਾਣੇ ਸਾਫ਼ ਸੁਥਰੀ ਰਾਜਨੀਤੀ ਕਰੀਏ, ਨਾ ਕਿ ਕਿਸੇ ਦੇ ਪਰਿਵਾਰਾਂ ਤੱਕ ਜਾਈਏ, ਨਾ ਕਿ ਕਿਸੇ ਨੂੰ ਮਾੜਾ ਚੰਗਾ ਕਹੀਏ। ਸਾਡੇ ਕੋਲ ਵੀ ਚੰਨੀ ਸਾਹਿਬ ਦਾ ਬਹੁਤ ਕੁਛ ਆ, ਪਰ ਅਸੀਂ ਇੱਦਾਂ ਦਾ ਕੋਈ ਇੱਦਾਂ ਦੀ ਘਿਨਾਉਣੀ ਹਰਕਤ ਨਹੀਂ ਕਰਨੀ, ਕਿਉਂਕਿ ਉਹ ਸਾਡੇ ਸਤਿਕਾਰਯੋਗ ਆ, ਸਾਡਾ ਭਰਾ ਵਾ ਵੱਡਾ। ਜੇ ਉਹਨੇ ਕਹਿ ਦਿੱਤਾ ਗੁੱਸੇ 'ਚ ਤਾਂ ਵੀ ਉਹਦਾ ਧੰਨਵਾਦ ਆ, ਖੁਸ਼ ਰਵੇ ਮੇਰਾ ਵੀਰ।
ਤੁਹਾਨੂੰ ਕੀ ਲੱਗਦਾ ਹੈ ਕਿਉਂ ਤੁਹਾਡੇ ਉੱਪਰ ਇਹ ਐਲੀਗੇਸ਼ਨ ਲਗਾਏ ਜਾ ਰਹੇ ਨੇ?
ਭਾਜੀ, ਜਦੋਂ ਕਿਸੇ ਚੀਜ਼ ਦੀ ਚੜ੍ਹਾਈ ਹੁੰਦੀ ਨਾ, ਤੇ ਲੋਕ ਕਹਿੰਦੇ ਹੀ ਹੁੰਦੇ ਆ ਹਮੇਸ਼ਾ, ਜਦੋਂ ਵੀ ਕੋਈ ਚੀਜ਼ ਚੜ੍ਹਦੀ ਹੈ ਨਾ, ਜਹਾਜ਼ ਵੀ ਚੜ੍ਹਦਾ, ਥੱਲੇ ਬੰਦੇ ਏਦਾਂ ਧੋਣਾ ਚੱਕ ਕੇ ਦੇਖਦੇ ਆ, ਯਾਰ ਇਹ ਜਹਾਜ਼ ਚੜ੍ਹ ਗਿਆ।
ਹੂੰ
ਇਸ ਕਰਕੇ ਹੋਰ ਗੱਲ ਕੁਛ ਨਹੀਂ।
ਤੁਹਾਡੇ ਸਾਹਮਣੇ ਪੋਲੀਟੀਕਲ ਵੈਂਡੇਟਾ ਤੇ ਕੀਤਾ ਜਾ ਰਿਹਾ?
ਪੋਲੀਟੀਕਲ? ਹਾਂਜੀ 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 ਭਾਜੀ, ਮੈਂ ਸਾਰੇ ਪ੍ਰੂਫ ਦੇ ਤੇ ਸਾਡੇ ਸਾਰੇ ਪਰਚੇ ਬਰੀ ਆ, ਕੋਈ ਇਦਾਂ ਦੀ ਗੱਲ ਨਹੀਂ।
ਠੀਕ। ਹੂੰ
ਲੜਾਈ ਝਗੜੇ ਦੇ ਪਰਚੇ ਆ ਸਾਡੇ ਤੇ, ਕੋਈ ਡਰੱਗ ਦਾ ਪਰਚਾ ਨਹੀਂ।
ਹੂੰ ਠੀਕ, ਸ਼ੁਕਰੀਆ।
ਮਿਹਰਬਾਨੀ, ਸ਼ੁਕਰੀਆ।
ਤਾਂ ਬਿਲਕੁਲ ਅ, ਬੌਬੀ ਅ, ਵਰਮਾ ਨੇ ਅਤੇ ਸੂਰਜ ਲਾਹੌਰੀਆ, ਜਿਨ੍ਹਾਂ ਦੇ ਉੱਪਰ ਗੁਰਚਰਨ ਸਿੰਘ ਚੰਨੀ ਹੋਰਾਂ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਜੋ ਚਰਨਜੀਤ ਸਿੰਘ ਚੰਨੀ ਦੇ ਨਾਲ ਸਟੇਜ ਸਾਂਝੀ ਕਰ ਰਹੇ ਨੇ ਉਹ ਨਸ਼ਾ ਤਸਕਰ ਨੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜ ਗੁਪਤਾ, babushahi times, Jalandhar.